ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋ ਰਿਹਾ ਨਵੀਂ ਰੈਸਪੀ ਦੇ ਨਾਲ। ਅੱਜ ਆਪਾਂ ਤਿਆਰ ਕਰਾਂਗੇ ਗਰਮੀਆਂ ਦੇ ਵਿੱਚ ਪੀਤੇ ਜਾਣ ਵਾਲਾ REFRESHING DRINK AAM RAS, ਜਾਂ ਤੁਸੀਂ ਆਮ ਪੰਨਾ ਵੀ ਕਹਿ ਸਕਦੇ ਹੋ। ਲਓ ਜੀ, ਆਪਾਂ ਤਿਆਰ ਕਰਦੇ ਹਾਂ ਆਮ ਪੰਨਾ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ CAPITAL'S FOOD ਦੇ ਵਿੱਚ। ਆਮ ਪੰਨਾ ਤਿਆਰ ਕਰਨ ਦੇ ਲਈ ਅਸੀਂ ਤਿੰਨ ਕੱਚੇ ਅੰਬ, ਉਹਨਾਂ ਨੂੰ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਤਾਂ ਜੋ ਉਹਨਾਂ ਦੀ ਸਾਰੀ ਗਰਮੀ ਨਿਕਲ ਜਾਵੇ। ਸਵੇਰ ਨੂੰ ਅਸੀਂ ਕੀ ਕਰਨਾ, ਇਹਨਾਂ ਤਿੰਨਾਂ ਅੰਬਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇੱਕ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਅੰਬਾਂ ਨੂੰ ਸਾਫ਼ ਕਰਨ ਤੋਂ ਬਾਅਦ ਅਸੀਂ ਕੀ ਕਰਨਾ, ਇੱਕ ਚਾਕੂ ਦੀ ਮਦਦ ਦੇ ਨਾਲ ਇਸ ਦੇ ਜੋ ਉੱਪਰ ਪਿਛਲੀ ਸਾਈਡ ਹੁੰਦੀ ਹੈ ਉਸ 'ਤੇ ਇਸ ਤਰ੍ਹਾਂ ਉਸ ਨੂੰ ਕੱਟ ਦੇਵਾਂਗੇ ਤੇ ਉਸ ਤੋਂ ਬਾਅਦ ਅਸੀਂ ਇੱਕ ਪੀਲਰ ਦੀ ਮਦਦ ਦੇ ਨਾਲ ਇਹਨਾਂ ਅੰਬਾਂ ਦਾ ਛਿਲਕਾ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਦੋਸਤੋ, ਜੋ ਵੀ ਵੀਰ ਭੈਣ ਚੈਨਲ ਤੇ ਨਵੇਂ ਆਏ ਹਨ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਇਸੇ ਹੀ ਤਰ੍ਹਾਂ ਕਰਦੇ ਹੋਏ ਅਸੀਂ ਆਪਣੇ ਤਿੰਨੇ ਜੋ ਕੱਚੇ ਅੰਬ ਲਏ ਸੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਛਿਲਕਾ ਉਤਾਰ ਕੇ ਸਾਫ਼ ਕਰ ਲਵਾਂਗੇ। ਦੇਖੋ, ਇਸ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਜੋ ਵੀ ਇਸ ਦੇ ਉੱਪਰ ਹਰਾ ਹਿੱਸਾ ਸੀ ਸਾਰਾ ਚੰਗੀ ਤਰ੍ਹਾਂ ਉਤਾਰ ਦੇਵਾਂਗੇ। ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ, ਗੈਸ ਦੇ ਉੱਪਰ ਰੱਖਾਂਗੇ ਕੂਕਰ। ਕੂਕਰ ਦੇ ਵਿੱਚ ਅਸੀਂ ਇਹਨਾਂ ਤਿੰਨਾਂ ਅੰਬਾਂ ਨੂੰ ਇਸ ਤਰ੍ਹਾਂ ਗੁਠਲੀ ਤੱਕ ਕੱਟ ਲਗਾ ਕੇ ਪਾਵਾਂਗੇ। ਇਸ ਤਰ੍ਹਾਂ ਗੁਠਲੀ ਤੱਕ ਕੱਟ ਲਗਾਉਣ ਦਾ ਮਤਲਬ ਵੀ ਸਾਡੇ ਅੰਬ ਚੰਗੀ ਤਰ੍ਹਾਂ ਅੰਦਰ ਤੱਕ ਪੱਕ ਜਾਣ, ਤਾਂ ਜੋ ਇਹਨਾਂ ਦੀ ਪਲਪ ਆ ਜੋ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਇਸੇ ਤਰ੍ਹਾਂ ਕਰਦੇ ਅਸੀਂ ਤਿੰਨਾਂ ਅੰਬਾਂ ਦੇ ਕੱਟ ਲਗਾ ਕੇ ਕੂਕਰ ਦੇ ਵਿੱਚ ਪਾ ਕੇ ਇੱਕ ਲੀਟਰ ਪਾਣੀ ਦੇ ਵਿੱਚ ਇਹਨਾਂ ਨੂੰ ਗਰਮ ਹੋਣ ਦੇ ਲਈ ਰੱਖ ਕੇ ਉਸ ਤੋਂ ਬਾਅਦ ਤਿੰਨ ਤੋਂ ਚਾਰ ਸੀਟੀਆਂ ਲਵਾਵਾਂਗੇ। ਤਿੰਨ ਤੋਂ ਚਾਰ ਸੀਟੀਆਂ ਦੇ ਨਾਲ ਆਪਣੇ ਅੰਬ ਚੰਗੀ ਤਰ੍ਹਾਂ ਪੱਕ ਜਾਣਗੇ ਤੇ ਇੱਕ ਵਧੀਆ ਪਲਪ ਤਿਆਰ ਹੋਵੇਗੀ। ਲਓ, ਤਕਰੀਬਨ ਸੀਟੀਆਂ ਲੱਗ ਕੇ ਆਪਣੇ ਅੰਬ ਚੰਗੀ ਤਰ੍ਹਾਂ ਪੱਕ ਕੇ ਤਿਆਰ ਨੇ ਤੇ ਅਸੀਂ ਸਾਰੀ ਭਾਫ ਕੱਢ ਕੇ ਇਹਨਾਂ ਅੰਬਾਂ ਨੂੰ ਬਾਹਰ ਕੱਢਾਂਗੇ। ਇੱਕ ਕੜਛੀ ਦੀ ਮਦਦ ਦੇ ਨਾਲ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਸ ਤਰ੍ਹਾਂ ਪਲੇਟ ਦੇ ਵਿੱਚ ਕੱਢ ਕੇ ਅਸੀਂ ਇਹਨਾਂ ਨੂੰ ਜੋ ਇਹਨਾਂ ਦੇ ਉੱਪਰ ਪਲਪ ਆ ਸਾਰੀ ਗੁੱਦ ਨੂੰ ਅਸੀਂ ਇੱਕ ਚਮਚੇ ਜਾਂ ਕੜਛੀ ਦੀ ਮਦਦ ਦੇ ਨਾਲ ਉਤਾਰਾਂਗੇ। ਦੇਖੋ, ਇਸ ਤਰ੍ਹਾਂ ਕਰਦੇ ਹੋਏ ਅਸੀਂ ਤਿੰਨਾਂ ਅੰਬਾਂ ਦੇ ਉੱਪਰੋਂ ਚੰਗੀ ਤਰ੍ਹਾਂ ਪਲਪ ਨੂੰ ਉਤਾਰ ਲਵਾਂਗੇ। ਦੋਸਤੋ, ਇਸ ਡਰਿੰਕ ਨੂੰ ਤੁਸੀਂ ਦੋ ਤੋਂ ਤਿੰਨ ਮਹੀਨੇ ਗਰਮੀ ਗਰਮੀ ਆਪਣੇ ਘਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਤੁਹਾਡਾ ਜੀ ਕਰੇ ਆਮ ਪੰਨਾ ਪੀਣ ਨੂੰ, ਤਾਂ ਤੁਸੀਂ ਇਸ ਜੋ ਆਪਾਂ ਸਿਰਪ ਤਿਆਰ ਕਰਾਂਗੇ ਇਸ ਦੇ ਨਾਲ ਆਮ ਪੰਨਾ ਬਣਾ ਕੇ ਪੀ ਸਕਦੇ ਹੋ। ਲਓ, ਆਪਾਂ ਹੁਣ ਸਾਰਾ ਗੁੱਦਾ ਉਤਾਰ ਲਿਆ ਤੇ ਇਸ ਗੁੱਦੇ ਨੂੰ ਆਪਾਂ ਪਾਵਾਂਗੇ ਇੱਕ ਗ੍ਰਾਈਂਡਰ ਜਾਰ ਦੇ ਵਿੱਚ।
ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਅਸੀਂ ਇਸ ਦੇ ਵਿੱਚ ਕੁਝ ਕੁ ਹੋਰ ਸਾਡੇ ਕੋਲ ਸਮੱਗਰੀ ਹੈ, ਜਿਵੇਂ ਕਿ ਪੁਦੀਨਾ, ਤਾਜ਼ੇ ਪੁਦੀਨੇ ਦੇ ਪੱਤੇ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਨਾਲ ਹੀ ਅਸੀਂ ਪਾਵਾਂਗੇ ਕਾਲਾ ਨਮਕ। ਦੋਸਤੋ, ਇੱਥੇ ਕਾਲਾ ਨਮਕ ਬਹੁਤ ਜ਼ਰੂਰੀ ਹੈ। ਤੇ ਨਾਲ ਹੀ ਅਸੀਂ ਭੁੰਨਿਆ ਹੋਇਆ ਜੀਰਾ ਇੱਕ ਚਮਚ ਤੇ ਨਾਲ ਹੀ ਅਸੀਂ ਥੋੜ੍ਹਾ ਜਿਹਾ ਸੁੰਢ ਦਾ ਪਾਊਡਰ, ਅਦਰਕ ਦਾ ਪਾਊਡਰ ਤੇ ਥੋੜ੍ਹਾ ਜਿਹਾ ਸਫੈਦ ਨਮਕ ਤੇ ਇਸ ਦੀ ਇੱਕ ਬਹੁਤ ਹੀ ਬਰੀਕ ਪੇਸਟ ਬਣਾ ਲਵਾਂਗੇ। ਲਓ, ਆਪਣਾ ਪੇਸਟ ਬਣ ਕੇ ਬਿਲਕੁਲ ਤਿਆਰ ਹੈ। ਦੋਸਤੋ, ਇਸ ਨੂੰ ਅਸੀਂ ਬਿਲਕੁਲ ਹੀ ਸਿੰਪਲ ਤਰੀਕੇ ਦੇ ਨਾਲ ਤਿਆਰ ਕਰਾਂਗੇ। ਅਸੀਂ ਬਿਨਾਂ ਖੰਡ ਤੋਂ ਇਸ ਨੂੰ ਤਿਆਰ ਕਰਾਂਗੇ। ਅਸੀਂ ਤਿਆਰ ਇਸ ਨੂੰ ਕਰਾਂਗੇ ਮਿਸ਼ਰੀ ਦੇ ਨਾਲ। ਇੱਥੇ ਅਸੀਂ ਸੱਤ ਸੌ ਗ੍ਰਾਮ ਔਰਗੈਨਿਕ ਮਿਸ਼ਰੀ ਜਾਂ ਤੁਸੀਂ ਧਾਗੇ ਵਾਲੀ ਮਿਸ਼ਰੀ ਵੀ ਕਹਿ ਸਕਦੇ ਹੋ, ਤੇ ਸੱਤ ਸੌ ਗ੍ਰਾਮ ਅਸੀਂ ਮਿਸ਼ਰੀ ਲਈ ਆ। ਉਸ ਦੇ ਵਿੱਚ ਦੋ ਕੱਪ ਅਸੀਂ ਪਾਵਾਂਗੇ ਪਾਣੀ ਦੇ। ਦੋ ਕੱਪ ਪਾਣੀ ਦੇ ਪਾ ਕੇ ਅਸੀਂ ਇਸ ਨੂੰ ਹਲਕੇ ਸੇਕ ਤੇ ਗਰਮ ਕਰਦੇ ਜਾਵਾਂਗੇ। ਆਪਣੀ ਜਿਉਂ-ਜਿਉਂ ਮਿਸ਼ਰੀ ਖੁਰਦੀ ਜਾਵੇਗੀ ਤੇ ਆਪਣਾ ਘੋਲ ਪਤਲਾ ਹੁੰਦਾ ਜਾਵੇਗਾ। ਉਸ ਤੋਂ ਬਾਅਦ ਜਦੋਂ ਮਿਸ਼ਰੀ ਖੁਰ ਗਈ ਤਾਂ ਅਸੀਂ ਇਸ ਨੂੰ ਤਿੰਨ ਤੋਂ ਚਾਰ ਮਿੰਟ ਤੱਕ ਮੀਡੀਅਮ ਸੇਕ ਤੇ ਪਕਾਵਾਂਗੇ। ਤੇ ਜਦੋਂ ਆਪਣੀ ਚਾਸ਼ਨੀ ਬਣ ਕੇ ਬਿਲਕੁਲ ਤਿਆਰ ਹੈ, ਚਿਪਣ ਲੱਗ ਗਈ, ਸਮਝ ਲਓ ਵੀ ਤਾਰ ਬਣਨ ਲੱਗ ਗਈ, ਤਾਂ ਆਪਣੀ ਚਾਸ਼ਨੀ ਤਿਆਰ ਹੈ। ਇਸ ਦੇ ਵਿੱਚ ਅਸੀਂ ਜੋ ਆਪਾਂ ਅੰਬਾਂ ਦੀ ਪਿਊਰੀ ਤਿਆਰ ਕੀਤੀ ਸੀ ਉਸ ਨੂੰ ਇਸ ਦੇ ਵਿੱਚ ਪਾ ਦੇਵਾਂਗੇ ਤੇ ਦੋ ਤੋਂ ਤਿੰਨ ਮਿੰਟ ਇਸ ਨੂੰ ਅਸੀਂ ਪਕਾਵਾਂਗੇ ਬਿਲਕੁਲ ਸਲੋ ਸੇਕ ਤੇ। ਸਲੋ ਸੇਕ ਤੇ ਪਕਾਉਂਦੇ ਪਕਾਉਂਦੇ ਆਪਣੀ ਆਮ ਰਸ ਦਾ ਸਿਰਪ ਤਿਆਰ ਹੋ ਜਾਵੇਗਾ। ਲਓ, ਆਪਣਾ ਆਮ ਰਸ ਦਾ ਸਿਰਪ ਬਣ ਕੇ ਬਿਲਕੁਲ ਤਿਆਰ ਹੈ। ਅਸੀਂ ਇਸ ਨੂੰ ਇੱਕ ਜਾਰ ਦੇ ਵਿੱਚ ਪਾ ਕੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਦੋ ਤੋਂ ਤਿੰਨ ਮਹੀਨੇ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਲਓ ਦੇਖੋ, ਆਪਣਾ ਸਿਰਪ ਬਣ ਕੇ ਬਿਲਕੁਲ ਤਿਆਰ ਆ। ਇਸ ਦੇ ਵਿੱਚ ਮੈਂ ਫੂਡ ਕਲਰ ਦੀ ਵਰਤੋਂ ਨਹੀਂ ਕੀਤੀ। ਅਗਰ ਤੁਸੀਂ ਇਸ ਦੇ ਫੂਡ ਕਲਰ ਦੀ ਵਰਤੋਂ ਕਰਨੀ ਚਾਹੁੰਦੇ ਹੋ ਤਾਂ ਹਰੇ ਰੰਗ ਦੀ ਵਰਤੋਂ ਕਰ ਸਕਦੇ ਹੋ। ਬਿਲਕੁਲ ਲਾਸਟ ਦੇ ਵਿੱਚ ਅਸੀਂ ਇੱਕ ਨਿੰਬੂ ਦਾ ਰਸ ਇਸ ਦੇ ਵਿੱਚ ਪਾ ਦੇਵਾਂਗੇ। ਨਿੰਬੂ ਦਾ ਰਸ ਬਿਲਕੁਲ ਹੀ ਬਾਅਦ ਦੇ ਵਿੱਚ ਪਾਉਣਾ। ਲਓ ਦੇਖੋ, ਆਪਣਾ ਸਿਰਪ ਬਣ ਕੇ ਬਿਲਕੁਲ ਤਿਆਰ ਹੈ। ਹੁਣ ਅਸੀਂ ਇਸ ਨੂੰ ਸਟੋਰ ਕਰਕੇ ਫਰਿੱਜ ਦੇ ਵਿੱਚ ਰੱਖ ਲਵਾਂਗੇ ਤੇ ਮੈਂ ਤੁਹਾਨੂੰ ਇੱਥੇ ਇੱਕ ਗਲਾਸ ਤਿਆਰ ਕਰਕੇ ਵੀ ਦਿਖਾਵਾਂਗਾ। ਹੁਣ ਅਸੀਂ ਇਸ ਨੂੰ ਇੱਕ ਸਾਈਡ ਤੇ ਠੰਡਾ ਹੋਣ ਦੇ ਲਈ ਰੱਖ ਦੇਵਾਂਗੇ। ਠੰਡਾ ਹੋਣ ਤੋਂ ਬਾਅਦ ਇਸ ਨੂੰ ਸਟੋਰ ਕਰ ਲਵਾਂਗੇ। ਇੱਕ ਗਲਾਸ ਮੈਂ ਤੁਹਾਨੂੰ ਤਿਆਰ ਕਰਕੇ ਦਿਖਾਉਣਾ। ਥੋੜ੍ਹੇ ਜਿਹੇ ਪਾਏ ਅਸੀਂ ਬਰਫ਼ ਦੇ ਟੁਕੜੇ, ਉਸ ਦੇ ਵਿੱਚ ਲੋੜ ਅਨੁਸਾਰ ਆਪਾਂ ਜੋ ਸਿਰਪ ਤਿਆਰ ਕੀਤਾ ਉਹ, ਤੇ ਨਾਲ ਹੀ ਅਸੀਂ ਪਾਇਆ ਬਿਲਕੁਲ ਠੰਡਾ ਪਾਣੀ ਤੇ ਪੁਦੀਨੇ ਤੇ ਨਿੰਬੂ ਦੇ ਨਾਲ ਅਸੀਂ ਇਸ ਨੂੰ ਗਾਰਨਿਸ਼ ਕਰਾਂਗੇ। ਲਓ ਜੀ ਦੋਸਤੋ, ਘਰ ਦੇ ਵਿੱਚ ਆਨੰਦ ਲਵੋ ਗਰਮੀਆਂ ਦੇ ਵਿੱਚ ਆਮ ਪੰਨੇ ਦਾ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਲਓ ਜੀ ਦੋਸਤੋ, ਮਿਲਦੇ ਹਾਂ ਫੇਰ ਇੱਕ ਨਵੀਂ ਵੀਡੀਓ ਦੇ ਨਾਲ।